ਹਾਂਜੀ, ਚੀਕੂ ਕੈਮਰਿਕ ਕਾਟਨ ਦੇ ਵਿੱਚ ਆਪਣੇ ਕੋਲ ਇੱਕ ਡਿਜ਼ਾਈਨ ਹੋਰ ਆ ਚੁੱਕੇ ਜੀ। ਪੰਜ ਕਲਰ ਨੇ। ਡਿਜ਼ਾਈਨ ਦੇਖੋ ਪੂਰਾ ਸ਼ਾਨਦਾਰ ਹੈ ਜੀ। ਤੁਹਾਨੂੰ ਆਪਾਂ ਖੋਲ ਕੇ ਚੈੱਕ ਕਰਾਉਣੇ ਆ ਪੰਜੇ ਕਲਰ ਜੀ ਆਪਾਂ। ਚੀਕੂ cambric cotton digital print suit ਬਣਿਆ ਹੋਇਆ। ਗਰਮੀ ਵਾਲੇ ਕੱਪੜੇ ਆਪਣੇ ਕੋਲ ਆ ਚੁੱਕੇ ਨੇ। ਵੱਡੀ ਧਮਾਕਾ ਸੇਲ ਆਪਣੇ ਲਾਤੀ ਜੀ ਦੁਕਾਨ ਤੇ। ਜਲਦੀ ਜਲਦੀ ਦੁਕਾਨ ਤੇ ਆਓ। ਆਨਲਾਈਨ ਬੁੱਕ ਕਰਨਾ, ਆਨਲਾਈਨ ਬੁੱਕ ਕਰ ਲਓ ਜੀ। ਪੰਜ ਰੰਗ ਨੇ, ਪੰਜੇ ਹੀ ਕਲਰ ਪੂਰੇ ਸ਼ਾਨਦਾਰ ਨੇ। ਭੈਣਾਂ ਦੇ ਕਰਾਂਗੇ ਮੋਟੇ ਫਾਇਦੇ ਹੁਣ ਸਾਰੀ ਗਰਮੀ। ਲਓ ਜੀ, ਦੂਜਾ ਕਲਰ ਹੈਗਾ ਮਹਿੰਦੀ ਜੀ, ਡਿਜੀਟਲ ਪ੍ਰਿੰਟ ਬਣਿਆ ਹੋਇਆ, ਚੀਕੂ ਕੈਮਰਿਕ ਕਾਟਨ, ਪਿਓਰ ਗਰਮੀ ਵਾਲਾ ਕੱਪੜਾ ਜੀ। ਕੋਈ ਸਾਢੇ ਛੇ ਸੌ ਨਹੀਂ, ਕੋਈ ਸੱਤ ਸੌ ਨਹੀਂ, ਸੇਲ ਰੇਟ ਰੱਖਿਆ ਹੋਇਆ ਆਪਣਾ ਜੀ ਚਾਰ ਸੌ ਜੀ। ਲਓ ਜੀ, ਤੀਜਾ ਕਲਰ ਹੈਗਾ ਮਸਟਰਡ ਜੀ, ਮਸਟਰਡ ਪੀਲਾ ਜੀ। ਚੌਥਾ ਰੰਗ ਹੈਗਾ ਜੀ ਪਰਪਲ। ਚੀਕੂ cambric cotton digital print suit, ਸਾਢੇ ਛੇ ਸੌ ਸੱਤ ਸੌ ਦਾ ਸੂਟ, ਸੇਲ ਰੇਟ ਸਿਰਫ ਚਾਰ ਸੌ ਜੀ। ਇੱਕ ਸੂਟ ਦੀ ਸ਼ਿਪਿੰਗ ਪੰਜਾਹ ਜੀ, ਦੋ ਦੀ ਅੱਸੀ, ਤਿੰਨ ਦੀ ਸੌ ਜੀ। ਲਓ ਜੀ, ਦੁਕਾਨ ਤੇ ਵੀ ਆ ਕੇ ਲੈ ਸਕਦੇ ਹੋ। ਅਲੀ ਸ਼ੇਰ ਵਾਲੇ ਕੱਪੜੇ ਦੀ ਮਸ਼ਹੂਰ ਦੁਕਾਨ, ਥਾਣਾ ਰੋਡ, ਭੀਖੀ ਜੀ। ਲਾਸਟ ਕਲਰ ਆ ਗਿਆ ਜੀ ਹੌਟ ਪਿੰਕ ਜੀ। ਇੱਕ ਵਾਰੀ ਕਲਰ ਫੇਰ ਚੈੱਕ ਕਰ ਲਓ ਜੀ। ਡਿਜੀਟਲ ਪ੍ਰਿੰਟ ਦੇ ਵਿੱਚ ਚੀਕੂ ਕੈਮਰਿਕ ਕਾਟਨ ਜੀ। ਲਓ ਜੀ, ਪਰਪਲ ਕਲਰ ਆ ਗਿਆ ਜੀ, ਪੀਲਾ ਮਸਟਰਡ ਆ ਗਿਆ ਜੀ, ਮਹਿੰਦੀ ਕਲਰ ਆ ਗਿਆ ਜੀ, ਫਰੋਜੀ ਕਲਰ ਆ ਗਈ। ਪੰਜ ਕਲਰ ਨੇ, ਪੰਜੇ ਹੀ ਕਲਰ ਪੂਰੇ ਸ਼ਾਨਦਾਰ ਨੇ ਜੀ। ਆਪਾਂ ਆਫਰ ਵਿੱਚ ਦੇਵਾਂਗੇ ਚਾਰ ਸੌ ਦਾ ਜੀ। ਲਓ ਜੀ।